ਇੱਧਰ ਵਿਚਾਰੀ ਆ ਜਮਾਂ ਮਰਨ ਕਿਨਾਰੇ ਪਈ ਹੈਗੀ ਸਾਹਾਂ ਤੇ। ਇਹ ਕਿੰਨੇ ਟਾਈਮ ਦੀ ਗੱਭਣ ਹੈ?
ਇਹ 4.5 ਮਹੀਨੇ ਗੱਭਣ ਹੈ।
ਚੈੱਕ ਪਾਸ ਆ?
ਹਾਂ, ਚੈੱਕ ਪਾਸ।
ਠੀਕ ਹੈ। ਨੀਲੀ ਰਾਵੀ ਦੀ ਝੋਟੀ ਕਿੰਨੀ ਚੰਗੀ ਖੜੀ ਹੈਗੀ। ਬਾਕੀ ਇੱਧਰਲੇ ਪਾਸੇ ਦੇਖ ਸਕਦੇ ਹੋ, ਆਹ ਝੋਟੀ ਖੜੀ ਹੈਗੀ। ਦੇਖੋ ਦੋਸਤੋ, ਕਾਟੂ ਮਾਲ ਦੇ ਵਿੱਚ ਕਿੰਨੇ ਪਸ਼ੂ ਹੈਗੇ, ਕੱਟੇ, ਝੋਟੀਆਂ ਤੇ ਮੱਝਾਂ ਰਾਮਪੁਰਾ ਮੰਡੀ ਦੇ ਉੱਤੇ। ਦੇਖੋ, ਬਹੁਤ ਚੰਗੇ ਚੰਗੇ ਵਿੱਚ ਤਾਂ ਜਾਨਵਰ ਹੁੰਦੇ ਆ, ਮੱਝਾਂ ਤੋਕੜ ਗੱਭਣ ਵੀ ਹੁੰਦੀਆਂ ਵਿੱਚ ਤਾਂ, ਤੇ ਕੱਟੀਆਂ ਛੋਟੀਆਂ, ਝੋਟੀਆਂ, ਸਾਰੇ ਤਰ੍ਹਾਂ ਦਾ ਹੀ ਮਾਲ ਹੁੰਦਾ ਗਾ। ਮੰਡੀ ਤੇ ਪਹੁੰਚ ਕੇ ਜ਼ਰੂਰ ਖਰੀਦ ਲਿਆ ਕਰੋ, ਨਹੀਂ ਤਾਂ ਇਹ ਕੱਟਣ ਲਈ ਜਾਂਦੇ ਆ ਵਿਚਾਰੇ, ਤਾਂ ਕਿ ਇਹਨਾਂ ਦੀ ਜਾਨ ਬਚ ਸਕੇ। ਇਸ ਲਈ ਆਪਾਂ ਵੀਡੀਓ ਪਾਉਣੇ ਹੁੰਦੇ ਹੈਗੇ। ਦੇਖੋ ਮਾਹੌਲ ਇੱਧਰ ਖਰੀਦਣ ਵਾਲਿਆਂ ਦਾ, ਤੇ ਵੀਡੀਓ ਪਾਉਣ ਨਾਲ ਬਹੁਤ ਫਰਕ ਪੈਂਦਾ, ਬਹੁਤ ਲੋਕ ਲੈ ਜਾਂਦੇ ਹੈਗੇ ਕੱਟੀਆਂ, ਝੋਟੀਆਂ, ਤੋਕੜ ਗੱਭਣ ਝੋਟੀਆਂ, ਮੱਝਾਂ। ਮੈਂ ਤੁਹਾਨੂੰ ਦਿਖਾਉਣੇ ਮਾਹੌਲ ਅੱਗੇ। ਇੱਧਰ ਕੱਟੀ ਆ ਤੇ ਇੱਕ ਹੈਗਾ ਕੱਟਾ ਬਹੁਤ ਵੱਡਾ, ਦੇਖ ਸਕਦੇ ਹੋ ਤੁਸੀਂ। ਬਾਕੀ ਇੱਧਰ ਦੇਖ ਲਿਓ ਤੁਸੀਂ, ਨੀਲੀ ਰਾਵੀ ਦੀ ਝੋਟੀ ਕਿੰਨੀ ਚੰਗੀ ਖੜੀ ਹੈਗੀ, ਚੰਗੀ ਸੰਭੀ ਪਲੀ ਹੈਗੀ। ਮੇਰੇ ਖਿਆਲ ਦੇ ਨਾਲ ਇਹ ਗੱਭਣ ਹੋਣ ਦੇ ਲਾਇਕ ਹੀ ਹੋਣੀ ਆ, ਜਾਂ ਇੱਕ ਦੋ ਵਾਰੀ ਰਹੀ ਨਹੀਂ ਹੋਣੀਗੀ ਤਾਂ ਵੇਚਤੀ ਹੋਣੀ ਹੈਗੀ। ਇਹੋ ਜਿਹੇ ਚੰਗੇ ਜਾਨਵਰ ਹੁੰਦੇ ਹੈਗੇ ਇਸ ਮੰਡੀ ਦੇ ਉੱਤੇ, ਸਾਰੀਆਂ ਮੰਡੀਆਂ ਦੀ ਹੁੰਦੇ ਆ ਤਕਰੀਬਨ। ਆਵੇ ਪੂਰੀ ਸੰਭੀ ਬਣਨ ਵਾਲੀ ਆ, ਹੱਡਾਂ ਪੈਰਾਂ ਦੀ ਨਰੋਈ ਆ ਪੂਰੀ। ਇਹ ਖਰੀਦ ਲਿਆ ਕਰੋ ਇੱਥੋਂ। ਇੱਧਰ ਬੂਰੀ ਖੜੀ ਹੈਗੀ। ਇੱਕ ਝੋਟੀ ਇੱਧਰ ਨੀਲੀ ਰਾਵੀ ਦੇ ਨਾਲ ਇੱਕ ਹੋਰ ਖੜੀ, ਇਹ ਵੀ ਬਹੁਤ ਚੰਗੀ ਹੈਗੀ।
ਸਾਰੀ ਆ ਜਾਣਾ ਓਏ। ਓਏ ਆਪੇ ਆ ਜਾਊ, ਇੱਧਰ ਦੇਖ।
ਪਹਿਲੇ ਆ ਕੇ ਤੇ ਮਾਰੀ ਬੜਾ ਪੁੱਛਦਾ ਸੀ।
ਬਹੁਤ ਚੰਗੇ ਚੰਗੇ ਮਤਲਬ ਕਿ ਪਸ਼ੂ ਹੁੰਦੇ ਆ, ਮੱਝਾਂ ਤੇ ਝੋਟੀਆਂ। ਕੀ ਹਾਲ ਦੋਸਤੋ? ਇੱਧਰ ਇੱਕ ਤੁਹਾਨੂੰ ਆਪਾਂ ਤੋਕੜ ਗੱਭਣ ਝੋਟੀ ਦਿਖਾਉਣੇ ਆਗੇ। ਆਹ ਖੜੀ ਹੈਗੀ ਤੇ ਆਪਾਂ ਇਹਦੀ ਡਿਟੇਲ ਪੁੱਛ ਲਾਂਗੇ ਬਾਈ ਤੋਂ। ਥਣ ਥੁਣ ਇਹਦੇ ਦੇਖ ਸਕਦੇ ਹੋ ਤੁਸੀਂ ਇੱਧਰਲੀ ਸਾਈਡ ਤੋਂ ਵੀ। ਤੋਕੜ ਤੇ ਤੋਕੜ ਗੱਭਣ ਪਸ਼ੂ, ਕੱਟੀਆਂ ਝੋਟੀਆਂ, ਹਰੇਕ ਤਰ੍ਹਾਂ ਦਾ ਹੀ ਮਾਲ ਆ ਜਾਂਦਾ ਹੈਗਾ ਤੇ ਹਰੇਕ ਮੰਡੀ ਤੇ ਪਹੁੰਚਿਆ ਕਰੋ ਤੁਸੀਂ। ਤੇ ਆਪਾਂ ਪੁੱਛ ਲੈਂਦੇ ਹਾਂ ਬਾਈ ਤੋਂ ਇਹਦੀ ਡਿਟੇਲ ਵੀ, ਇਹਦੀ ਕੀ ਡਿਟੇਲ ਆ ਅੱਗੇ।
ਪਾਈ ਜਾਂਦਾ ਲੈ। ਇਹਦੀ ਵੀ ਬਣਾ ਦੇ ਬਈ, ਇਹਦੀ ਗੱਭਣ ਤੋਕੜੀ ਆ।
ਆ ਵੀ ਤੋਕੜ ਗੱਭਣ ਆ ਗਈ, ਦੋ ਆ ਗਈਆਂ। ਨਵਾਂ ਹਾਣੀ ਮੇਰੇ ਹਿਸਾਬ ਦੇ ਨਾਲ ਪਹਿਲੇ ਪਹਿਲੇ ਸੂਏ ਇਹ ਸੂਈਆਂ ਹੋਣਗੀਆਂ ਤੇ ਦੂਜੇ ਸੂਏ ਲਈ ਹੋਣਗੀਆਂ ਇਹ ਗੱਭਣ। ਆ ਵੀ ਝੋਟੀ ਦੂਜੇ ਸੂਏ ਲੱਗਦੀ ਹੈਗੀ। ਇਹਦੇ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਥਣ ਥੁਣ। ਇਹਦੇ ਵੀ ਥਣ ਥੁਣ ਵੇਖ ਲਓ ਬੈਕ ਸਾਈਡ ਤੋਂ।
ਪਰ ਇਹ ਵੀ ਜੇ ਦੁੱਧ ਲੱਗੇ ਦਵਾਈ।
ਫੇਸ ਕੁਆਲਿਟੀ ਇਹਦੀ ਦੇਖ ਸਕਦੇ ਹੋ, ਥੋੜ੍ਹੀਆਂ ਥੋੜ੍ਹੀਆਂ ਲਿੱਸੀਆਂ ਗਈਆਂ, ਬਸ ਥੋੜ੍ਹੀ ਸੇਵਾ ਦੇ ਨਾਲ ਇਹ ਵਧੀਆ ਬਣ ਜਾਣਗੀਆਂ। ਸਿੰਗਾਂ ਸੁੰਗਾਂ ਦੀਆਂ ਚੰਗੀਆਂ ਗਈਆਂ।
ਸੋਹਣੀ ਉਮਰ।
ਬਾਕੀ ਤੁਸੀਂ ਮਾਹੌਲ ਦੇਖ ਸਕਦੇ ਹੋ, ਮੰਡੀਆਂ ਤੇ ਬਹੁਤ ਜ਼ਿਆਦਾ ਰੁਝਾਨ ਬਣ ਗਿਆ ਹੁਣ ਕਾਟੂ ਮਾਲ ਵਾਲੇ ਪਾਸੇ ਤੇ ਪਸ਼ੂ ਲੋਕ ਵੇਚ ਦਿੰਦੇ, ਇੱਥੋਂ ਲੈ ਬਹੁਤ ਜਾਂਦੇ ਹੈਗੇ। ਲੈ ਆ ਜਾ ਬਈ, ਦੱਸੀ ਡਿਟੇਲ ਇਹਦੀ। ਇਹ ਜਿਹੜੀ ਆਪਾਂ ਪਹਿਲੇ ਨੰਬਰ ਤੇ ਆਹ ਤੋਰੀ ਸੀਗੀ, ਇਹਦੀ ਕੀ ਡਿਟੇਲ ਆ?
ਹਾਂਜੀ,
ਕਿਹੜੇ ਕਿੰਨੇ ਟਾਈਮ ਦੀ ਗੱਭਣ ਹੈ?
ਇਹ 4.5 ਮਹੀਨੇ ਦੀ ਗੱਭਣ ਹੈ ਜੀ।
ਚੈੱਕ ਪਾਸ ਆ?
ਹਾਂ, ਚੈੱਕ ਪਾਸ।
ਠੀਕ ਹੈ, ਦੂਜੇ ਦੂਜੇ ਸੂਏ ਲਈ ਆ ਨਾ?
ਦੂਜੇ ਸੂਏ ਦੀ ਹੈ।
ਠੀਕ ਹੈ, ਤੇ ਦੁੱਧ ਹੈਗਾ ਕਿ ਨਹੀਂ?
ਦੁੱਧ 5 ਕਿਲੋ ਹੈ ਜੀ।
ਦੋਨਾਂ ਟਾਈਮਾਂ ਦਾ ਕਿ ਇੱਕ ਦਾ?
ਦੋਨਾਂ ਟਾਈਮਾਂ ਦਾ।
ਦੋਨਾਂ ਟਾਈਮਾਂ ਦਾ 5 ਕਿਲੋ ਦਿੰਦੀ ਆ।
ਹਾਂਜੀ ਹਾਂਜੀ, ਮਿਲਦੀ ਵਧੀਆ।
ਤੇ ਮਿਲਦੀ ਵਧੀਆ? ਠੀਕ ਆ, ਤੇ ਰੇਟ ਇਹਦਾ?
ਰੇਟ ਇਹਦਾ 65,000 ਰੁਪਏ ਜੀ।
65,000।
ਹਾਂਜੀ,
ਤੇ ਕਿੰਨੇ ਦੀ ਹੋ ਜੂ? ਹੋ ਜੂ ਮੌਕੇ ਤੇ?
ਮੌਕੇ ਤੇ ਕਰ ਦਿਆਂਗੇ ਜੀ।
ਮੌਕੇ ਤੇ ਮਾਨਤਾਨ ਹੋ ਜੂ ਹਨਾ। ਠੀਕ ਆ, ਤੇ ਆਹ ਜਿਹੜੀ ਦੂਜੇ ਨੰਬਰ ਤੇ ਹੈਗੀ,
ਇਹ 4 ਮਹੀਨੇ ਦੀ ਗੱਭਣ ਹੈ ਜੀ।
ਇਹ ਚਾਰਾਂ ਦੀ ਆ, ਇਹ ਵੀ ਚੈੱਕ ਪਾਸ ਆ ਗਈ।
ਹਾਂਜੀ, ਇਹ ਵੀ ਚੈੱਕ ਪਾਸ।
ਠੀਕ ਆ, ਤੇ ਦੁੱਧ ਉਹਨਾਂ ਹੀ ਇਹਦੇ ਥੱਲੇ ਆ, ਤੇ ਇਹ ਵੀ ਦੋ ਟਾਈਮ ਮਿਲਦੀ ਆ?
ਇਹ ਥੱਲੇ ਹੀ 5 ਕਿਲੋ ਹੈ ਜੀ। ਇਹ ਵੀ ਦੋ ਟਾਈਮ, ਇਹ ਇੱਕ ਟਾਈਮ ਮਿਲਦੀ ਹੈ ਤੁਹਾਨੂੰ।
ਅੱਛਾ, ਇਹ ਇੱਕ ਟਾਈਮ ਸਵੇਰੇ। ਉਹ ਮਿਲਦੀਆਂ ਮੁਲਦੀਆਂ ਸਹੀ ਆ?
ਮਿਲਦੀਆਂ ਸਹੀ ਹੈ।
ਠੀਕ ਆ, ਤੇ ਇਹਦਾ ਰੇਟ?
ਇਹਦਾ ਹੀ 65 ਹੀ ਹੈ ਜੀ।
ਇਹਦਾ ਵੀ 65 ਹੀ ਆ, ਤੇ ਮੌਕੇ ਤੇ ਇਹਦਾ ਵੀ ਹੋ ਜੂ।
ਹਾਂਜੀ ਹਾਂਜੀ,
ਠੀਕ ਆ, ਦੋ ਲੈ ਕੇ ਆਏ ਸੀ ਨਾ?
ਦੋ ਲੈ ਕੇ ਆਏ, ਤਿੰਨ ਲਿਆਂਦੀਆਂ ਸੀ, ਇੱਕ ਸੱਜਰ ਹੈ ਜੀ, ਇੱਕ ਉਧਰ ਆ ਗਈ।
ਠੀਕ, ਇੱਕ ਸੱਜਰ ਉਧਰ ਆ ਗਈ। ਠੀਕ ਆ, ਵਪਾਰ ਦਾ ਕੰਮ ਹੈ ਨਾ।
ਹਾਂ ਕੰਮ
ਤੇ ਤੋਕੜ ਗੱਭਣ ਪਸ਼ੂ ਆਮ ਹੁੰਦੇ ਆ ਰੂਟੀਨ ਚ, ਘਰੋਂ ਵੀ ਕਿਸੇ ਨੇ ਲੈਣੇ ਹੁਣ?
ਤੋਕੜ ਗੱਭਣ ਟਾਵੀਂ ਆਉਂਦੀ, ਸੱਜਰ ਵੱਧ ਹੁੰਦੀ ਹੈ।
ਜ਼ਿਆਦਾਤਰ ਸੱਜਰ ਹੀ ਹੁੰਦੇ ਆ, ਤੋਕੜ ਗੱਭਣ ਕਿਤੇ ਕਿਤੇ ਹੁੰਦੇ ਆ ਨਾ।
ਠੀਕ ਆ, ਤੇ ਨੰਬਰ ਬੋਲ ਦੇ ਆਪਣਾ ਬਾਈ।
ਨੰਬਰ 94175 ਜੀ।
94175।
57956।
57 9 ਇੱਕ ਵਾਰੀ ਦੁਬਾਰੇ ਬੋਲ ਦੇ।
56 ਜੀ। 94175।
ਹਾਂਜੀ।
57956।
ਠੀਕ ਆ, ਤੇ ਐਡਰੈਸ ਆਪਣਾ?
ਐਡਰੈਸ ਮਹਾਰਾਜ ਆ ਜੀ।
ਜ਼ਿਲ੍ਹਾ ਬਠਿੰਡਾ?
ਜ਼ਿਲ੍ਹਾ ਬਠਿੰਡਾ।
ਠੀਕ ਆ, ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਇਹ ਰਾਮਪੁਰਾ ਮੰਡੀ ਦੇ ਉੱਤੇ ਪਹੁੰਚੀਆਂ ਹੋਈਆਂ ਗੀਆਂ ਤੇ ਕੰਟੈਕਟ ਕਰ ਲਿਓ ਤੁਸੀਂ ਜਿਹਨੇ ਖਰੀਦਣੀਆਂ। ਵੈਸੇ ਇੱਥੇ ਵਿਕ ਜਾਣਗੀਆਂ, ਤੋਕੜ ਗੱਭਣਾਂ ਦੀ ਡਿਮਾਂਡ ਜ਼ਿਆਦਾ ਹੁੰਦੀ ਹੈਗੀ ਤੇ ਬਾਕੀ ਸੱਜਰ ਪਸ਼ੂ ਵੀ ਹੁੰਦੇ ਆ, ਵਪਾਰ ਦਾ ਕੰਮ ਆ, ਤੇ ਉਹਨਾਂ ਸੰਬੰਧੀ ਵੀ ਤੁਸੀਂ ਬਾਈ ਦੇ ਨਾਲ ਕਾਲ ਕਰ ਸਕਦੇ ਹੋਗੇ। ਤੇ ਬਾਕੀ ਕੱਟੀਆਂ ਵੀ ਪਹੁੰਚ ਜਾਂਦੀਆਂ ਗੀਆਂ ਬਹੁਤ ਵੱਡੀ ਗਿਣਤੀ ਦੇ ਵਿੱਚ, ਸੇਲ ਵਾਸਤੇ ਵੀ ਹੁੰਦੀਆਂ ਤੇ ਘਾਟੂ ਮਾਲ ਦੇ ਵਿੱਚ ਵੀ ਬਹੁਤ ਹੁੰਦੀਆਂ ਗੀਆਂ। ਤੇ ਜਿਹਨੇ ਕੱਟੀਆਂ ਖਰੀਦਣੀਆਂ ਉਹ ਵੀ ਤੁਸੀਂ ਇੱਥੋਂ ਲੈ ਜਾਇਆ ਕਰੋ, ਤੇ ਨਾਲੇ ਤਾਂ ਇਹਨਾਂ ਦੀ ਵਿਚਾਰੀਆਂ ਦੀ ਜਾਨ ਬਚ ਜਾਂਦੀ ਹੈਗੀ, ਤੇ ਇੱਥੋਂ ਲੈ ਜਾਇਆ ਕਰੋ ਤੁਸੀਂ। ਆਹ ਕੱਟੀ ਤਾਂ ਮੰਨ ਲਓ ਬਾਈ ਕਰਦੇ ਆ 18,000 ਤੇ ਦੇਣ ਲੈਣ 16, ਬਾਕੀ ਹੋਰ ਹੋ ਜੂ ਮੌਕੇ ਤੇ। ਤਾਂ ਆਜੋ ਤੁਹਾਨੂੰ ਅੱਗੇ ਆਪਾਂ ਦਿਖਾਉਂਦੇ ਆ ਮਾਹੌਲ ਹੋਰ ਵੀ। ਇੱਧਰ ਕੱਟੇ ਖੜੇ ਆ, ਦੇਖ ਸਕਦੇ ਤੁਸੀਂ ਦੋ। ਇੱਧਰ ਨੀਲੀ ਰਾਵੀ ਦੀ ਆ, ਇੱਕ ਝੋਟੀ ਇੱਧਰ ਖੜੀ ਆ ਦੇਖੋ, ਤੇ ਆਹ ਤਾਂ ਕੱਟੇ ਹੀ ਹੈਗੇ ਤਕਰੀਬਨ। ਝੋਟੀਆਂ ਮਿੱਤਰੋ, ਜਿਵੇਂ ਝੋਟੀਆਂ ਹੋ ਗਈਆਂ, ਛੋਟੀ ਉਮਰ ਦੀਆਂ ਕੱਟੀਆਂ, ਤੋਕੜ ਗੱਭਣ ਮੱਝਾਂ ਬਹੁਤ ਹੁੰਦੀਆਂ। ਜੇ ਕਿਸੇ ਨੇ ਇਹੋ ਜਿਹਾ ਮਾਲ ਖਰੀਦਣਾ ਤਾਂ ਤੁਸੀਂ ਜ਼ਰੂਰ ਪਹੁੰਚਿਆ ਕਰੋ ਸਾਰੀਆਂ ਮੰਡੀਆਂ ਦੇ ਉੱਤੇ ਹੀ। ਇੱਧਰ ਵੀ ਆਹ ਦੋ ਝੋਟੀਆਂ ਖੜੀਆਂ ਗਈਆਂ, ਆਹ ਦੋ ਝੋਟੀਆਂ ਗਈਆਂ ਤੇ ਇੱਧਰ ਕੁਛ ਕੱਟੇ ਹੈਗੇ। ਇੱਕ ਆਹ ਮੱਝ ਖੜੀ ਹੈਗੀ ਬਹੁਤ ਵੱਡੀ, ਹੋ ਸਕਦਾ ਤੋਕੜ ਹੋਵੇ, ਤੋਕੜ ਗੱਭਣ ਹੋਵੇ, ਹੋ ਸਕਦਾ ਕਾਟੂ ਮਾਲ 'ਚ ਹੋਵੇ ਇਹ। ਤੇ ਬਾਕੀ ਤੁਸੀਂ ਇੱਧਰ ਦੇਖ ਸਕਦੇ ਹੋ, ਇਹ ਵੀ ਕਾਟੂ ਮਾਲ ਹੈਗਾ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਝੋਟੀਆਂ ਇੱਧਰ ਵੀ ਖੜੀਆਂ, ਝੋਟੀਆਂ ਤੇ ਕੱਟੀਆਂ। ਆਵੇ ਆ ਵੀ ਦੋ ਕੱਟੀਆਂ ਹੀ ਆ ਵਿਚਾਲੇ, ਕੱਟਾ ਆ ਗਿਆ ਤੇ ਆਹ ਸਾਰੀਆਂ ਝੋਟੀਆਂ ਕੱਟੀਆਂ ਹੀ ਆ ਗਈਆਂ। ਬਹੁਤ ਵਧੀਆ ਵਧੀਆ ਹੁੰਦੀਆਂ ਗੀਆਂ ਤੇ ਤੁਸੀਂ ਇੱਥੋਂ ਖਰੀਦ ਕੇ ਲੈ ਜਾਇਆ ਕਰੋ, ਸਾਰੀਆਂ ਮੰਡੀਆਂ ਤੇ ਹੀ ਹੁੰਦੀਆਂ ਗੀਆਂ। ਕਈ ਭਰਾ ਪੁੱਛਦੇ ਹੁੰਦੇ ਆ ਵੀ ਕਿਹੜੀ ਮੰਡੀ ਕਦੋਂ ਲੱਗਦੀ, ਕਿਹੜੀ ਮੰਡੀ ਤੇ ਹੁੰਦੀਆਂ। ਇਹ ਸਾਰੀਆਂ ਮੰਡੀਆਂ ਤੇ ਹੀ ਹੁੰਦੀਆਂ, ਜਿੰਨੀਆਂ ਵੀ ਲੱਗਦੀਆਂ ਸਾਰੀਆਂ ਮੰਡੀਆਂ ਤੇ ਹੀ ਮਾਲ ਹੁੰਦਾ ਇਹੋ ਜਿਹਾ, ਖਰੀਦ ਕੇ ਲੈ ਜਾਇਆ ਕਰੋ, ਕਿਉਂਕਿ ਪੁੰਨ ਦਾ ਕੰਮ ਹੀ ਆ ਇਹ, ਇਹਨਾਂ ਦੀ ਜਾਨ ਬਚ ਜਾਂਦੀ ਹੈ ਵਿਚਾਰਿਆਂ ਦੀ, ਨਾਲੇ ਤੁਹਾਨੂੰ ਆਮਦਨ ਦੇਣਗੀਆਂ। ਬਾਕੀ ਇੱਧਰਲੇ ਪਾਸੇ ਦੇਖ ਸਕਦੇ ਹੋ, ਆਹ ਝੋਟੀ ਖੜੀ ਹੈਗੀ, ਆਹ ਝੋਟੀ ਬਹੁਤ ਵਧੀਆ ਹੈਗੀ ਦੇਖੋ, ਗੱਭਣ ਹੋਣ ਵਾਲੀ ਕੋਈ ਇਹ ਥੋੜ੍ਹੇ ਜਿਹੇ ਟਾਈਮ ਦੇ ਵਿੱਚ, ਥੋੜ੍ਹੀ ਜਿਹੀ ਸੇਵਾ ਦੇ ਨਾਲ ਹੀ। ਤੇ ਇੱਥੋਂ ਖਰੀਦ ਕੇ ਲੈ ਜਾਇਆ ਕਰੋ। ਕਈ ਵਾਰੀ ਤੋਕੜ ਗੱਭਣ ਦੇ ਸ਼ੌਕੀਨ ਹੁੰਦੇ ਆ ਤਾਂ ਤੋਕੜ ਗੱਭਣਾਂ ਵੀ ਹੁੰਦੀਆਂ ਗੀਆਂ ਵਿੱਚ, ਉਹ ਵੀ ਤੁਸੀਂ ਚੈੱਕ ਕਰਕੇ ਇੱਥੋਂ ਲੈ ਜਾਇਆ ਕਰੋ ਤਾਂ ਕਿ ਇਹਨਾਂ ਦੀ ਜਾਨ ਬਚ ਸਕੇ। ਪੁੰਨ ਦਾ ਕੰਮ ਹੀ ਆ, ਨਹੀਂ ਤਾਂ ਇਹ ਵੱਢਣ 'ਚ ਹੀ ਜਾਣਾ।
ਕਿਵੇਂ ਥਣ ਥੁਣ ਓਕੇ ਆ?
ਥਣ ਤਾਂ ਬਈ ਠੀਕ ਆ ਯਾਰ, ਚੰਗੀ ਆ ਬਈ ਕੁੱਲ ਮਿਲਾ ਕੇ।
ਚੰਗੀ ਆ, ਬਣਨ ਵਾਲੀ ਆ ਥੋੜੀ ਸੇਵਾ ਨਾ, ਨਹੀਂ ਤਾਂ ਇਹ ਵਿਚਾਰੀ ਫਿਰ ਵੱਢਣ ਵਾਲੇ ਨੂੰ ਜਾਣੀ ਆ।
ਹਾਂ ਹਾਂ ਹਾਂ, ਚਲੋ ਯਾਰ ਲੋਕ ਇੰਨੇ ਨਿਰਦਈ ਆ ਸਾਲੇ ਹਨਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਚੰਗੀਆਂ ਚੰਗੀਆਂ ਬਾਹਲੀਆਂ ਚੰਗੀਆਂ ਖੜੀਆਂ ਸੀ, ਤਾਂ ਹੀ ਤਾਂ ਬਾਈ ਵੀਡੀਓ ਪਾਉਣੇ ਹੁੰਦੇ ਆਗੇ।
ਚੰਗੀਆਂ ਬਹੁਤ ਚੰਗੀਆਂ ਮਹਾਂ ਖੜੀਆਂ ਵਿੱਚ। ਆਹ ਕਿੰਨੀ ਚੰਗੀ ਝੋਟੀ ਖੜੀ ਆ ਦੇ। ਅੱਛਾ ਅੱਛਾ, ਕਿਹੜਾ ਚੈਨਲ ਆ ਬਾਈ ਆਪਣਾ?
ਆਪਣਾ Dhaliwal Dairy Farm. ਬਹੁਤ ਵੀਡੀਓ ਅਸੀਂ ਤਾਂ ਹੀ ਪਾਉਣ ਲੱਗ ਗਏ ਵੀ ਮੰਡੀ ਤੇ ਆਉਣੇ ਤਾਂ ਹੈਗੇ ਹੀ ਆ, ਲੋਕਾਂ ਨੂੰ ਪਤਾ ਲੱਗ ਜਾਂਦਾ, ਖਰੀਦ ਨਹੀਂ ਤਾਂ ਵਿਚਾਰੀਆਂ ਇਹ ਵੱਢਣ ਨੂੰ ਜਾਂਦੀਆਂ, ਸਾਡੀ ਵੀਡੀਓ ਨਾਲ ਬਹੁਤ ਫਰਕ ਪੈਂਦਾ।
ਹੂੰ ਹੂੰ। ਇਹਨਾਂ ਦੀ ਯਾਰ ਜਦੋਂ ਰੰਗ ਲੱਗ ਗਿਆ ਬਾਈ, ਉਦੋਂ ਮਾੜੀ ਹੈ ਕਿਸਮਤ ਇਹਨਾਂ ਦੀ, ਜਦੋਂ ਰੰਗ ਲੱਗ ਜੇ ਨਾ।
ਹਾਂ, ਮਾੜੀ ਆ ਕਿਸਮਤ। ਵੀਡੀਓ ਅਸੀਂ ਤਾਂ ਹੀ ਪਾਉਂਦੇ ਆ ਨਾ ਵੀ ਲੋਕ ਨਾ ਵੇਚਣ, ਤੇ ਖਰੀਦਣ ਵਾਲੇ ਵੀ ਬਹੁਤ ਹੁੰਦੇ ਆ, ਵੀ ਉਹ ਇੱਥੇ ਗੇੜਾ ਕੱਢਿਆ ਕਰੋ ਮੰਡੀਆਂ ਤੇ ਲੈ ਜਾ ਕਰੋ, ਲਿਜਾਣ ਵੀ ਬਹੁਤ ਲੱਗ ਗਏ।
ਹੂੰ। ਇਹ ਬਾਈ ਜਿਹੜੇ ਆਪਣੇ ਲੋਕ ਆ ਨਾ ਪਿੰਡਾਂ ਚੋਂ ਲੈ ਕੇ ਆਉਂਦੇ ਆ, ਉਹ ਸਦੇਹੀ ਫੜਾ ਜਾਂਦੇ ਆ, 8-9 ਵਜੇ ਨੂੰ ਮੁੜ ਜਾਂਦੇ ਆ ਉਹ।
ਸਹੀ ਗੱਲ ਆ, ਫੜਾ ਜਾਂਦੇ, ਸਹੀ ਗੱਲ ਆ। ਆਹ ਹੁਣ ਆਹ ਕੱਟੀ ਵੀ ਚੰਗੀ ਹੈਗੀ, ਉਹ ਕਿੰਨੀ ਚੰਗੀ ਖੜੀ ਆ, ਬਹੁਤ ਚੰਗੀ ਆ, ਬਹੁਤ ਜ਼ਿਆਦਾ ਸੋਹਣੀਆਂ।
ਐਡੀ ਛੇਤੀ ਆਪਣੇ ਪਿੰਡ ਵਾਲੇ ਲੋਕ ਨਹੀਂ ਆਉਂਦੇ। ਹੂੰ। ਆਹ ਚੰਗੀ ਆ ਮੈਂ ਆਹ ਸਿੰਗੀ ਸੁੰਗੀ ਬਹੁਤ ਚੰਗੀ ਆ, ਮੂੰਹ ਮਹਾਂਦਰਾ ਬਹੁਤ ਸੋਹਣਾ ਦੇ।
ਉਧਰ ਵੀ ਕੁਛ ਬਹੁਤ ਚੰਗੀਆਂ ਚੰਗੀਆਂ ਖੜੀਆਂ ਗਈਆਂ। ਆਪਾਂ ਤਾਂ ਹੀ ਪਾਉਂਦੇ ਹੁੰਦੇ ਆ ਵੀਡੀਓ ਵੀ ਲੋਕ ਇੱਥੋਂ ਲੈ ਜਾ ਕਰਨ, ਇਹਨਾਂ ਦੀ ਜਾਨ ਬਚ ਜਾਂਦੀ ਵਿਚਾਰੀਆਂ ਦੀ।
ਅੱਛਾ, ਅੱਜ ਮਾਲ ਬਾਹਲਾ ਹੈ ਨਾ। ਝੋਲੀ ਝਾਲੀ ਦੇਖ ਇਹਦੀ ਬਾਈ ਕਿੰਨੀ ਚੰਗੀ ਆ।
ਆਹ ਵੀ ਬਹੁਤ ਵਧੀਆ ਹੈਗੀ, ਕਿੰਨੀ ਚੰਗੀ ਕੱਟੀ ਹੈਗੀ।
ਹੂੰ।
ਇਹੋ ਜਿਹੀਆਂ ਕੱਟੀਆਂ ਦੋਸਤੋ ਹੁੰਦੀਆਂ ਗੀਆਂ, ਤੇ ਤੁਸੀਂ ਇੱਥੋਂ ਖਰੀਦ ਕੇ ਲੈ ਜਾਇਆ ਕਰੋ।
ਆਹ ਦੇ ਬਈ, ਆਹ ਦੇਖੋ, ਆਹ ਤੇ ਖੱਟੇ ਤੇ ਲਿਆ ਰਲੀ
ਆਪਾਂ ਤੁਹਾਨੂੰ ਬਾਰ-ਬਾਰ ਤਾਂ ਹੀ ਕਹਿੰਦੇ ਆਂਗੇ। ਆਹ ਵੀ ਖੱਟੇ ਧਲਿਆਰੇ ਵਾਲੀ ਦੇਖ ਇੱਧਰ, ਸਿੰਗ ਦੇਖ ਇਹਦਾ ਕਿੰਨੇ ਸੋਹਣੇ ਆਗੇ, ਫੇਸ ਫੂਸ ਕਿੰਨਾ ਸੋਹਣਾ ਹੈਗਾ, ਤੇ ਇੱਕ ਆਹ ਵੀ ਬਹੁਤ ਚੰਗੀ ਲੱਗਦੀ ਹੈਗੀ। ਹਰੇਕ ਤਰ੍ਹਾਂ ਦਾ ਮਾਲ ਹੁੰਦਾ ਗਾ ਇੱਥੇ, ਤੁਸੀਂ ਗੇੜਾ ਜ਼ਰੂਰ ਕੱਢਿਆ ਕਰੋ। ਤੇ ਬਾਕੀ ਇਹਦੀ ਵੀ ਝੋਲੀ ਝਾਲੀ ਬਹੁਤ ਵਧੀਆ ਹੈਗੀ, ਸਿੰਗੀ ਸੁੰਗੀ ਚੰਗੀ ਆ, ਸੋਹਣੀ ਬਣੂਗੀ ਇਹ ਵੀ।
ਬਹੁਤ ਚੰਗੀ ਆ।
ਟਾਈਮ ਨਾਲ ਆ ਜਾਇਆ ਕਰੋ, ਟਾਈਮ ਨਾਲ ਆ ਕੇ ਤੇ ਇੱਥੇ ਦੇਖ ਲਿਆ ਕਰੋ, ਤੇ ਦੇਖ ਕੇ ਇੱਥੋਂ ਖਰੀਦ ਕੇ ਲੈ ਜਾਇਆ ਕਰੋ। ਬਹੁਤ ਜ਼ਿਆਦਾ ਮਾਲ ਹੁੰਦਾ ਸਾਰੀਆਂ ਮੰਡੀਆਂ ਤੇ।